ਹੈ ਸਰਕਾਰੀ ਸੀਮਨ ਦੀ।
ਸਰਕਾਰੀ ਦੀ। ਉਮਰ ਕਿੰਨੀ ਹੋ ਗਈ?
ਉਮਰ ਇਹਦੀ 16 ਮਹੀਨੇ ਹੈ ਜੀ।
16 ਮਹੀਨੇ। ਨਹੀਂ ਜੰਮੀ ਪਲੀ ਆ, ਥਣਾਂ ਥੁਣਾ ਦੀ ਬਾਹਲੀ ਜ਼ਿਆਦਾ ਚੰਗੀ ਆ, ਦੇਖੋ।
ਚਾਰ ਥਣ, ਪਰ ਘਟਦੀ ਨਹੀਂ।
ਠੀਕ ਆ ਵੀਰੇ, ਠੀਕ ਆ।
15 ਪਲੱਸ ਦਾ ਜਮਾ ਗਾਰੰਟੀ ਲਿਖ ਕੇ ਲੈ ਜੇ ਕੋਈ, ਘਟਦੀ ਨਹੀਂ। 16 ਮੇਰਾ ਚੋਇਆ ਹੋਇਆ ਹੈ।
ਠੀਕ ਆ ਬਾਈ, ਠੀਕ ਆ।
ਹਾਂ।
ਦੋ ਨਗ ਸੋ ਦੋਸਤੋ ਤੁਹਾਨੂੰ ਆਪਾਂ ਦਿਖਾ। ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਮੇਰੇ ਪਿੰਡ ਕੋਟਭਾਰਾ ਤੇ ਜ਼ਿਲ੍ਹੇ ਬਠਿੰਡੇ ਤੋਂ ਬਾਈ ਨੈਬ ਦੇ ਘਰੋਂ ਦੋਸਤੋ ਵੀਡੀਓ ਆ। ਜਮਾ ਇੱਕ ਘਰੇਲੂ ਪਸ਼ੂ ਪਾਲਕ ਆ। ਦੇਖੋ ਇੱਧਰ ਬਾਈ ਨੇ ਦੇਸੀ ਗਾਂਆਂ ਵੀ ਰੱਖੀਆਂ ਤੇ ਦੋ ਨਗ ਆਹ ਸੇਲ ਵਾਸਤੇ ਆ। ਇੱਕ ਨੰਬਰ ਤੇ ਦੋਸਤੋ ਜਮਾ ਖੀਰੀ ਕੱਟੀ। ਕਿੰਨੇ ਮਹੀਨਿਆਂ ਦੀ ਇਹਦੀ ਉਮਰ ਆ? ਕਿੰਨੇ ਮਹੀਨੇ ਦੀ ਕਹੇ ਸੀ ਬਾਈ ਤੁਸੀਂ?
16 ਮਹੀਨਿਆਂ ਦੀ।
16 ਮਹੀਨਿਆਂ ਦੀ ਵੀਰੇ ਉਮਰ ਆ ਤੇ ਇਹਦੀ ਨਾਲ ਹੀ ਮਾਂ ਖੜੀ ਆ। ਚੌਥਾ ਸੂਆ ਇਹ ਮੱਝ ਨੇ ਸੂਣਾਗਾ। ਸਾਰੀ ਡਿਟੇਲ ਆਪਾਂ ਮਾਲਕ ਤੋਂ ਲੈਣੇ ਆ, ਮੁੱਲ ਵਾੜੀ ਵੀਡੀਓ ਦੇ ਵਿੱਚ ਦੋਨਾਂ ਦਾ ਕਰਾ ਲਾਂਗੇ ਤੇ ਕੀ ਡਿਟੇਲ ਰਹੂ, ਆਜੋ ਆਪਾਂ ਬਾਈ ਨਾਲ ਕਰਦੇ ਆ ਗੱਲਬਾਤ। ਜਿਹੜੀ ਵੀਡੀਓ ਆ ਦੋਸਤੋ ਉਹ 27 ਤਰੀਕ 7ਵਾਂ ਮਹੀਨਾ 2025 ਦੀ। ਆਜੋ ਬਾਈ ਜੀ, ਵੀਡੀਓ ਸਾਹਮਣੇ ਆਜੋ। ਹੋਰ ਵੀਰੇ ਕੀ ਹਾਲ ਬਾਈ?
ਠੀਕ ਹੈ, ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ। ਪਹਿਲਾਂ ਤਾਂ ਜੀ ਆਪਣਾ ਮੋਬਾਈਲ ਨੰਬਰ ਬੋਲ ਦਿਓ।
94636 ਜੀ 30314।
ਠੀਕ ਆ। ਘਰ ਆਪਣਾ ਰਹਿ ਗਿਆ ਜਦੋਂ ਆਪਣੇ ਪਿੰਡ ਤੋਂ ਚੱਠੇ ਵਾਲੇ ਨੂੰ ਜਾਂਦੇ ਆ ਜਮਾ, ਹਨਾ?
ਹਾਂਜੀ, ਜੋ ਚੱਠੇ ਨੂੰ ਜਾਂਦੇ ਆ, ਡਰੇਨ ਟੱਪਣ ਸਾਰ ਪਹਿਲੀ ਕੋਠੀ ਆਪਣੀ ਹੈ।
ਹਾਂ, ਡਰੇਨ ਟੱਪਣ ਸਾਰ ਵੀਰੇ ਖੱਬੇ ਹੱਥ ਬਾਈ ਦਾ ਪਹਿਲਾ ਘਰ ਹੀ ਇਹਨਾਂ ਦਾ ਆਉਂਦਾ। ਤੇ ਦੋ ਨਗ ਸੇਲ ਆ ਗਏ?
ਹਾਂਜੀ, ਦੋ ਆ ਜੀ।
ਬਾਈ ਆਹ ਨੇ ਇੱਕ ਨੰਬਰ ਕੱਟੀ ਤੇ ਆ ਜਾ। ਹੈ ਤੁਸੀਂ ਸਰਕਾਰੀ ਸੀਮਨ ਦੀ ਕਹਿੰਦੇ ਹੋ?
ਹਾਂਜੀ, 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 ਸਰਕਾਰੀ ਸੀਮਨ ਨਹੀਂ ਜ਼ਿਆਦਾ ਮੈਂ ਕਹਿ ਦਈਏ, ਠੀਕ ਹੈ ਨਾ, ਹੈ ਸਰਕਾਰੀ ਸੀਮਨ ਦੀ।
ਵੀ ਠੀਕ ਆ। ਸਰਕਾਰੀ ਦੀ। ਉਮਰ ਕਿੰਨੀ ਹੋ ਗਈ?
ਉਮਰ ਇਹਦੀ 16 ਮਹੀਨੇ ਹੈ ਜੀ।
16 ਮਹੀਨੇ, 16 ਮਹੀਨਿਆਂ ਦੀ ਉਮਰ ਆ ਵੀ 1.5 ਸਾਲ ਤੋਂ ਹਜੇ ਘੱਟ ਆ, ਹਨਾ?
ਹਾਂਜੀ, ਹਾਂਜੀ, ਹਾਂਜੀ।
ਤੇ ਬਹੁਤ ਸੋਹਣੀ ਜੰਮੀ ਪਲੀ ਆ, ਥਣਾ ਥੁਣਾ ਦੀ ਬਾਹਲੀ ਜ਼ਿਆਦਾ ਚੰਗੀ ਆ, ਦੇਖੋ।
ਚਾਰ ਥਣ ਹੈ ਜੀ ਪੂਰੇ।
ਚਾਰ ਥਣ ਆ ਦੋਸਤੋ, ਕੋਈ ਐਕਸਟਰਾ ਨਹੀਂ ਹੈਗਾ ਕੋਈ ਪੰਜਵਾਂ ਹਨਾ, ਨਾਲ ਕੋਈ ਫੋਟ ਵਗੈਰਾ ਹੁੰਦੀ ਆ।
ਨਾ ਨਾ, ਸਾਫ ਬਿਲਕੁਲ। ਚਾਰ ਥਣ ਹੈ ਜੀ, ਕੋਈ
ਤੇ ਇਹ ਤਾਂ ਮੈਨੂੰ ਲੱਗਦਾ ਹਨਾ ਬਾਈ 2-3 ਮਹੀਨਿਆਂ ਤੱਕ ਟੀਕਾ ਲੈ ਜੂ।
ਨਹੀਂ, ਇਹ ਕੇਰਾਂ ਹੀਟ ਚ ਆ ਗਈ ਜੀ, 15 ਕੁ ਦਿਨ ਹੋ ਗਏ।
ਅੱਛਾ।
ਥੋੜਾ ਜਿਹਾ ਵਜ਼ਨ ਘੱਟ ਕਰਕੇ ਟੀਕਾ ਭਰਾਇਆ ਨਹੀਂ।
ਠੀਕ ਆ ਬਾਈ, ਠੀਕ ਆ।
ਫਿਰ ਮੈਂ ਮੁੜਦੀ ਹੀਟ ਤੇ ਭਰਾਵਾਂ।
ਵੇਚਣ ਦਾ ਕਾਰਨ ਫਿਰ ਕੇ?
ਵੇਚਣ ਦਾ ਕਾਰਨ ਜੀ, ਇੱਕ ਤਾਂ ਪਸ਼ੂ ਥੋੜੇ ਵੱਧ ਹੋ ਗਏ।
ਹਾਂ।
ਮੰਨ ਲਓ ਜਗ੍ਹਾ ਦੀ ਤੰਗੀ ਹੈ ਇੱਕ, ਹੁਣ ਮੰਨ ਲਓ ਦੁੱਧ ਦੀ ਕਟੌਤੀ ਹੈ ਤੇ ਗਾਂ ਪਾਉਣੀ ਹੈ।
ਠੀਕ ਆ, ਠੀਕ ਆ।
ਇਹ ਕਾਰਨ ਬਣ ਗਿਆ।
ਠੀਕ ਆ ਬਾਈ।
ਹਾਂ, ਵੀ ਜਗ੍ਹਾ ਹੁਣ ਮੈਨੂੰ ਲੱਗਦਾ ਬੰਨਣ ਨੂੰ ਥਾਂ ਹੈ।
ਹੁਣ ਇਹਨੂੰ ਆਪਾਂ ਤੋਰਦੇ ਨੇ ਇੱਧਰ, ਕਈ ਵਾਰੀ ਤਿਲਕ ਜੂਗੀ ਝੋਟੀ ਤਾਂ।
ਹਾਂਜੀ, ਡਰ ਨਾ ਜਾਵੇ, ਹੋਰ ਤਾਂ ਕੋਈ ਨਹੀਂ। ਬਾਕੀ ਇਹਦੀ ਆਪਾਂ ਨੂੰ ਥਣਾਂ ਥੁਣਾ ਦੀ ਗਾਰੰਟੀ ਹੋਊਗੀ।
ਠੀਕ ਆ ਬਾਈ, ਠੀਕ ਆ। ਬਾਕੀ ਉਮਰ ਦੀ ਯਾਰ ਪਿੰਡ ਵਾਲੇ ਬੰਦੇ ਦਾ ਪਤਾ ਹੁੰਦਾ ਹਨਾ ਵੀਰੇ, ਕੌਣ ਕਿਵੇਂ ਆ।
ਹਾਂਜੀ, ਹਾਂਜੀ।
ਤੇ ਇਹਦਾ ਜੀ ਮੁੱਲ ਕਰ ਦੋ ਜਾਇਜ਼ ਜਮਾ, ਕਿੰਨਾ?
ਜਾਇਜ਼ ਵੀਰੇ 40,000 ਮੁੱਲ।
40,000।
ਹਾਂਜੀ।
ਇਹਦੇ ਚ ਕੋਈ ਰਿਆਇਤ ਛੋਟ ਛੱਪਾ ਮੌਕੇ ਤੇ?
ਬਸ ਕੋਈ ਮਾੜ ਮੋੜ ਮਾਨ ਤਾਨ ਕਰ ਦਿਆਂਗੇ।
ਮਾੜਾ ਮੋਟਾ ਦੋਸਤੋ ਮਾਨ ਤਾਨ ਹੋਊ, ਜਮਾ ਜਾਇਜ਼ ਮੁੱਲ ਕਰਿਆ ਵੀਰੇ, ਜਮਾ ਜਾਇਜ਼ ਜਿਹਨੂੰ ਕਹਿ ਦਈਏ। ਇਹ ਚੋਂ ਕੋਈ ਬਾਹਲਾ ਵੱਡਾ ਮਾਰਜਨ ਨਹੀਂ ਹੋਣਾ, ਐਵੇਂ ਕੋਈ 30-35 ਵਾਲਾ ਫੋਨ ਲਾਈ ਜਾਵੇ ਹਨਾ।
ਹਾਂਜੀ, ਹਾਂਜੀ।
ਉਹਦਾ ਕੋਈ ਫਾਇਦਾ ਨਹੀਂ ਹੁੰਦਾ।
ਹਾਂਜੀ, ਹਾਂਜੀ। ਬਸ ਇਹ ਤਾਂ ਇੱਕ ਮਜਬੂਰੀ ਆ ਘਰਾਂ ਜਿਵੇਂ ਕਹਿੰਦੇ ਆ ਸਮਾਈ ਨੂੰ ਤੇ ਜਗ੍ਹਾ ਨੂੰ, ਨਹੀਂ ਤਾਂ ਉਹ ਤਾਂ ਬਣੀ ਖੜੀ ਆ ਹੁਣ।
ਕੱਟੀ ਆ ਦੇਖੋ ਦੋਸਤੋ, ਜਮਾ ਜਾਨ ਸਾਰ ਟੀਕਾ ਲੈਣ ਵਾਲੀ ਆ, ਕੋਈ ਪੱਕੀ ਨਹੀਂ ਹੈਗੀ ਉਮਰ ਦੀ, ਜਮਾ ਖੀਰੀ।
ਖੀਰੀ ਹੈ ਜੀ, ਖੀਰੀ ਦੁੱਧ ਵਾਲੇ ਦੰਦੀ ਹੈ।
ਠੀਕ ਆ।
ਇਸੇ ਦੀ ਧੀ ਹੈ, ਇਹਦੀ ਪਹਿਲਾਂ ਵਾਲੇ ਸੂਏ ਦੀ ਹੈ।
ਇਹਦਾ ਬਾਈ ਸਹੀ ਦੁੱਧ ਕਿੰਨਾ ਹੈ ਤੇਰੇ ਕੋਲੇ ਮੱਝ ਦਾ?
ਇਹਦਾ ਦੁੱਧ ਬਾਈ ਜੀ 16 ਲੀਟਰ ਹੈ।
ਜਮਾ ਚੋਇਆ? ਅੱਜ ਕੱਲ ਹਰੇਕ ਹੀ ਵੀਡੀਓ 'ਚ ਕਹੇ ਨਾ।
ਨਹੀਂ ਨਹੀਂ ਵੀਰੇ, ਜਮਾ ਚੋਇਆ ਹੈ। ਇਹ ਵੀ ਬਸ ਹੁਣ ਦੱਸਿਆ ਵੀ ਜਿਵੇਂ ਆਪਾਂ ਨੂੰ ਵੇਚਣੀ ਪਈ ਕਿ ਨਹੀਂ ਤਾਂ ਆਪਾਂ ਪੂਰੀ ਤਿਆਰ ਕਰਕੇ ਜਦਾ ਸਮਾ ਕੇ ਹੀ ਵੇਚਦੇ, ਨਹੀਂ ਫਿਰ ਨੇੜੇ ਜਾ ਕੇ ਵੇਚਦੇ।
ਠੀਕ ਆ, ਤੇ ਹੁਣ ਇਹ ਦਿਨ ਇਹਦੇ ਰਹਿੰਦੇ ਕਿੰਨੇ ਸੂਣ ਦੇ?
ਮੰਨ ਲਓ ਤੁਸੀਂ ਇਹ 24 ਤਰੀਕ ਨੂੰ ਇਹ ਦਿਨ ਪੂਰੇ ਹੋ ਜਾਣਗੇ ਜੀ।
24 ਤਰੀਕ ਨੂੰ ਅਗਲੇ ਮਹੀਨੇ।
ਅਗਲੇ ਮਹੀਨੇ ਦੀ।
ਮੰਨ ਕੇ ਹੁਣ ਚੱਲਦਾ ਜੂਨ, ਜੁਲਾਈ, ਅਗਸਤ।
ਹਾਂਜੀ।
24 ਅਗਸਤ ਨੂੰ ਦੋਸਤੋ ਦਿਨ ਪੂਰੇ ਆ। ਅੱਜ ਦਿਨ ਤਕਰੀਬਨ ਰਹਿ ਗਏ 23-24 ਦਿਨ ਹੀ ਰਹਿ ਗਏ ਇਹਦੇ ਸੂਣ ਦੇ।
ਹਾਂਜੀ, ਹਾਂਜੀ।
ਬਾਕੀ ਥਣਾਂ ਦੀ ਤੁਸੀਂ ਦੇਖ ਲਓ, ਇੱਕ ਮਹੀਨੇ ਨੂੰ ਵਾਕਈ ਬਹੁਤ ਸੋਹਣਾ ਬਣਨਾ ਵੀਰੇ ਪਸ਼ੂ ਨੇ। ਆ ਢਿੱਲਾਂ ਲੇਵੇ ਦੀਆਂ ਜਿਹੜੀਆਂ, ਇਹ ਸਭ ਟਾਈਟ ਹੋ ਜਾਣਗੀਆਂ।
ਹਜੇ ਤਾਂ ਜੀ ਮਾੜਾ ਮੋਟਾ ਲਾਉਣਾ ਸਟਾਰਟ ਹੀ ਕੀਤਾ ਹੈ।
ਹਾਂ।
ਮੰਨ ਲਓ ਨੇੜੇ ਜਾ ਕੇ ਤਾਂ ਨਾ ਬੈਠਿਆ ਨਹੀਂ ਜਾਂਦਾ, ਇੰਨਾ ਬਣਦੀ ਹੈ।
ਸੋਹਣਾ ਬਣ ਜਾਂਦੀ ਹੈ।
ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਆ। ਤੇ ਬਾਈ ਚਵਾਈ ਚਬੂਈ ਦੀ ਵਧੀਆ ਪੋਲੀ?
ਚਵਾਈ ਚਬੂਈ ਜਮਾ ਗਾਂ ਵਰਗੀ ਹੈ ਜੀ, ਪੂਰੀ ਪੋਲੀ ਹੈ ਜਮਾ।
ਜਮਾ ਠੰਡੀ ਆ।
ਹਾਂ ਜੀ, ਠੰਡੀ ਪੂਰੀ ਹੈ, ਸੀਲ ਠੰਡੀ ਹੈ ਜੀ, ਕੋਈ ਚੱਕਰ ਨਹੀਂ।
ਕੱਦ ਦੀ ਦੋਸਤੋ ਨਾਰਮਲ ਆ ਗਈ, ਮੀਡੀਅਮ ਕੱਦ ਚ ਆਪਾਂ ਕਹਿ ਸਕਦੇ ਆ। ਉਹ ਬਹੁਤ ਸੋਹਣੀ ਆ ਬਾਈ ਕਹਿੰਦਾ, ਠੰਡੀ ਆ, ਸ਼ਰੀਫ ਆ, ਜਿਵੇਂ ਮਰਜ਼ੀ ਬੁੜੀ ਬੰਦਾ ਚੋਈ ਜਾਵੇ। ਤੇ ਦੁੱਧ ਬਾਈ ਬਹੁਤ ਚੰਗਾ ਕਹੀ ਜਾਂਦਾ 16 ਕਿਲੋ ਵਾਂਗੂ। ਜੇ ਕਿਸੇ ਦੇ ਘਰੇ ਮੈਂ ਕਹਿਣਾ 13-14 ਵੀ ਬਗਾਨੇ ਘਰੇ ਜਾ ਕੇ ਦੇ ਦੇ, ਬਹੁਤ ਸੋਹਣਾ।
ਨਹੀਂ ਜੀ, ਦੇਊਗੀ ਇੰਨਾ ਇਹ, ਇਹੋ ਜਿਹੀ ਗੱਲ ਨਹੀਂ ਹੈ। ਉਹ ਤਾਂ ਚਲੋ ਹੁਣ ਜਿਹੇ ਜਿਹੇ ਜਮਾਨੇ ਹਿਸਾਬ ਨਾਲ ਬੰਦਾ ਅਗਲਾ ਅਗਲਾ ਕਹਿ ਦਿੰਦਾ, ਪਰ ਇਹੋ ਜਿਹੀ ਗੱਲ ਨਹੀਂ, ਦੁੱਧ ਇੰਨਾ ਹੀ ਦੇਊ।
ਦਿਨ ਇੰਨੇ ਬਸ ਸਹੀ ਆ ਵੀਰੇ, ਸਹੀ ਆ।
ਹਾਂ, ਦੁੱਧ ਨਹੀਂ ਘੱਟ ਦਿੰਦੀ।
ਅਗਲਾ ਵੀਰੇ।
ਚਲੋ ਹੁਣ ਵੀਡੀਓ ਤੇ ਨਹੀਂ ਓਨਾ ਯਕੀਨ ਆਉਂਦਾ ਅੱਜ ਕੱਲ ਜਿਹੇ ਜਿਹੇ ਟਾਈਮ ਦੇ ਹਿਸਾਬ ਨਾਲ, ਪਰ ਆਪਣੇ ਕੋਲੇ ਉਹ ਗੱਲ ਨਹੀਂ, ਆਪਣਾ ਕਿਹੜਾ ਕੋਈ ਵਪਾਰ ਦਾ ਕੰਮ ਹੈ।
ਠੀਕ ਆ ਬਈ, ਠੀਕ ਆ। ਆਹ ਦੇਖ ਲਓ, ਢਿੱਲਾਂ ਦੇ ਹਿਸਾਬ ਨਾਲ ਦੁੱਧ ਵੀਰੇ ਪਾ ਦੂਗੀ ਚੰਗਾ। ਤੇ ਬਾਕੀ ਤੋਰ ਕੇ ਮੈਂ ਤੁਹਾਨੂੰ ਦਿਖਾ ਦਿੰਦਾ। ਨੰਬਰ ਆ ਜਿਹੜਾ ਬਾਈ ਹੋਰਾਂ ਦਾ ਔਨ ਸਕਰੀਨ ਦੇ ਉੱਪਰ ਚੱਲੀ ਜਾਂਦਾ। ਪਿੰਡ ਕੋਟਭਾਰਾ ਤੇ ਜ਼ਿਲ੍ਹਾ ਮੇਰੇ ਬਠਿੰਡਾ ਗਾ। ਮੁੱਲ ਆਪਾਂ ਇਹਦਾ ਵੀ ਕਰਾ ਦਿੰਨੇ ਆ। ਚੌਥਾ ਸੂਆ ਦੋਸਤੋ ਸੂਣਾ ਬਾਈ ਕਹਿੰਦਾ ਇਹਨੇ, ਤੇ 25 ਦਿਨਾਂ ਦੀ ਹਜੇ ਕੱਚੀ ਆ। ਬਾਹਰ ਹੀ ਕੱਢ ਲੈ ਵੀਰੇ। ਮੁੱਲ ਆ ਜਿਹੜਾ ਉਹ ਵੀ ਆਪਾਂ ਕਰਾ ਦਿੰਨੇ ਆ, ਜਮਾ ਵਾਜਬ ਜਾਇਜ਼ ਮੁੱਲ ਕਰਾਵਾਂਗੇ। ਕੋਈ ਐ ਨਹੀਂ ਵੀ ਕੋਈ ਚੀਜ਼ ਕਿੰਨੇ ਦੀ ਹੁੰਦੀ, ਅਗਲਾ ਮੰਗ ਕੇ ਹੋਰ ਖੜ ਜਾਂਦਾ ਹਨਾ, ਉਹਦਾ ਕੋਈ ਫਾਇਦਾ ਨਹੀਂ ਹੁੰਦਾ ਸੱਜਣੋ। ਮੁੱਲ ਆਪਾਂ ਪਹਿਲੇ ਹੀ ਮਾਲਕ ਨੂੰ ਕਹਿ ਦਿੰਦੇ ਆ ਵੀਰੇ ਵੇਚਣ ਵਾਲਾ ਕਰ ਲਈ, ਤੇ ਫਿਰ ਪਸ਼ੂ ਵਿਕ ਵੀ ਜਾਂਦੇ ਆ। ਬੰਨ ਲਓ ਜੀ ਅੰਦਰ ਬੰਨ ਲਓ, ਕੋਈ ਨਹੀਂ। ਆਹ ਦੇਖੋ ਬਾਈ, ਬਾਕੀ ਜਿਹੜੇ ਵੀ ਭਰਾ ਨੇ ਹਨਾ ਕੋਈ ਵੀ ਨਗ ਸੌਦਾ ਕਰਨਾ ਹੁੰਦਾ, ਆਪਦਾ ਖਰੀਦਣਾ ਹੁੰਦਾ, ਕੋਲੇ ਆਉਣਾ, ਆਪਾਂ ਤਸੱਲੀ ਕਰਕੇ ਆਪਦਾ ਹਨਾ ਨਗ ਖਰੀਦ ਸਕਦੇ ਆ। ਤੇ ਆਹ ਬਾਈ ਦੇ ਦੇਖੋ, ਅੱਜ ਕੱਲ ਹੈਗਾ ਕਿਸੇ ਕੋਲੇ ਦੇਸੀ ਗਾਂਆਂ? ਆਹ ਦੇਖੋ ਭਰਾ ਨੇ ਕਿੰਨੀ ਸੋਹਣੀ ਦੇਸੀ ਨਸਲ ਰੱਖੀ ਹੋਈ ਗਾਂ ਦੀ।
ਇਹ ਵੀ ਬਾਈ ਆਪਾਂ ਦੇਸੀ ਗਾਂ ਤੋਂ ਹੀ ਤਿਆਰ ਕੀਤੀਆਂ ਹੋਈਆਂ ਇਹ ਤੋਂ।
ਅੱਛਾ।
ਇੱਕ ਆਹ ਵੈੜ ਹੈ, ਇੱਕ ਆਹ ਵੈੜ ਹੈ, ਥਾਰ ਪਾਰਕ ਦੇ ਟੀਕੇ ਭਰਾ ਕੇ ਬਹੁਤ ਵਧੀਆ ਦੋਨੇ ਦੇਸੀ ਤੋਂ ਹੀ ਤਿਆਰ ਕੀਤੀਆਂ।
ਸੋਹਣੇ ਆ, ਸੋਹਣੇ ਆ ਬਈ, ਆ ਸੋਹਣੇ ਲੱਗਦੇ ਆ ਪਸ਼ੂ ਆਹ। ਤੇ ਇਹਦਾ ਕੀ ਭਾਅ ਕਰਦੇ ਆਪਾਂ ਜੀ ਜਾਇਜ਼?
ਇਹਦਾ ਭਾਅ ਤਾਂ ਬਾਈ ਕਿੰਨੇ ਕਰਾ ਲਓ, ਲੱਖ ਕਰਾ ਲਓ, ਕਿੰਨਾ ਕਰਾ ਲਓ, 90,000 ਦੀ ਦੇਵਾਂਗੇ।
90,000 ਦੀ ਦੇ ਦਾਂਗੇ।
ਹਾਂ ਜੀ, ਹਾਂ।
90,000 ਦੀ ਦੋਸਤੋ ਬਾਈ ਕਹਿੰਦਾ ਚੌਥਾ ਸੂਆ, 25 ਦਿਨ ਸੂਣ ਦੇ ਹਜੇ ਰਹਿੰਦੇ, ਆਪਾਂ ਦੇ ਦਾਂਗੇ। ਬਾਈ ਦੀ ਗਾਰੰਟੀ ਰਹੂਗੀ ਕਿੰਨੇ ਕਿਲੋ ਦੀ? 14 ਤੋਂ ਪਲੱਸ ਪਲੱਸ ਦੀ ਗਾਰੰਟੀ?
ਨਹੀਂ ਜੀ, 16 ਕਿਲੋ ਆਪਾਂ ਚੋਇਆ ਦੋ ਸੂਏ ਆਪ।
ਆਪਾਂ ਯਾਰ 14 ਤੋਂ ਉੱਤੇ ਉੱਤੇ ਦੀ ਗਾਰੰਟੀ ਆ।
ਨਹੀਂ, ਘਟਦੀ ਨਹੀਂ ਜੀ।
ਅੱਛਾ।
ਹਾਂ, ਘਟਦੀ ਨਹੀਂ, ਬਾਕੀ ਤਾਂ ਸੇਵਾ ਦਾ ਹੈ, ਪਰ ਘਟਦੀ ਨਹੀਂ।
ਠੀਕ ਆ ਵੀਰੇ, ਠੀਕ ਆ।
15 ਪਲੱਸ ਦਾ ਜਮਾ ਗਾਰੰਟੀ ਲਿਖ ਕੇ ਲੈ ਜੇ ਕੋਈ, ਘਟਦੀ ਨਹੀਂ, 16 ਮੇਰਾ ਚੋਇਆ ਹੋਇਆ ਹੈ।
ਠੀਕ ਆ ਬਾਈ, ਠੀਕ ਆ। ਦੋ ਨਗ ਸੋ ਦੋਸਤੋ ਤੁਹਾਨੂੰ ਆਪਾਂ ਦਿਖਾਤੇ, ਮੱਝ ਦਿਖਾਤੀ ਚੰਗੇ ਦੁੱਧ ਵਾਲੀ ਵੀਰੇ 15-16 ਵਾਲੀ ਜਮਾ ਜਾਇਜ਼ ਭਾਅ ਚ, ਤੇ ਕੱਟੀ ਦਾ ਵੀ ਬਾਈ ਨੇ ਜਮਾ ਜੈਨੂਅਨ ਜਾਇਜ਼ ਮੁੱਲ ਕਰਿਆ। ਜਿਹੜਾ ਵੀ ਕਿਸੇ ਭਰਾ ਨੂੰ ਨਗ ਪਸੰਦ ਆਉਂਦਾ ਕੋਲੇ ਆ ਜਾਓ, ਨੰਬਰ ਬਾਈ ਦਾ ਚੱਲੀ ਜਾਂਦਾ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।